ਪਟਿਆਲਾ ਜ਼ਿਲ੍ਹਾ ਦੇ ਪਿੰਡ ਬਰਾਸਤ ਦੇ ਵਿੱਚ ਪਿਛਲੇ ਦਿਨੀ ਹੋਈ ਤੇਜ਼ ਬਾਰਿਸ਼ ਕਾਰਨ ਇੱਕ ਗਰੀਬ ਪਰਿਵਾਰ ਦੇ ਉੱਪਰ ਕੁਦਰਤੀ ਮਾਰ ਪਈ ਹੈ। ਦੱਸ ਦਈਏ ਕਿ ਤੇਜ਼ ਬਰਸਾਤ ਦੀ ਵਧਾ ਕਾ ਵਜ੍ਹਾ ਕਾਰਨ ਦਿਹਾੜੀ ਮਜ਼ਦੂਰੀ ਕਰਨ ਵਾਲੇ ਗਰੀਬ ਪਰਿਵਾਰ ਦਾ ਪੂਰਾ ਘਰ ਬਰਸਾਤ ਕਾਰਨ ਢਹਿ ਢੇਰੀ ਹੋ ਗਿਆ, ਜਿਸ ਕਾਰਨ ਪਰਿਵਾਰ ਦਾ ਜਿੱਥੇ ਭਾਰੀ ਨੁਕਸਾਨ ਹੋਇਆ, ਉੱਥੇ ਹੀ ਪਰਿਵਾਰ ਇਸ ਨੁਕਸਾਨ ਦੀ ਵਜ੍ਹਾ ਕਾਰਨ ਪੂਰੀ ਤਰ੍ਹਾਂ ਨਾਲ ਟੁੱਟ ਗਿਆ। ਪਰਿਵਾਰ 'ਚ ਪਤੀ ਪਤਨੀ ਦਿਹਾੜੀ ਮਜ਼ਦੂਰੀ ਕਰਦੇ ਨੇ, ਜੀਰੀ ਲਾਉਣ ਲਈ ਦਿਹਾੜੀ ਕਰਦੇ ਨੇ। ਰੋਜ਼ਾਨਾ ਚਾਰ ਸੌ ਰੁਪਏ ਦਿਹਾੜੀ ਉਹਨਾਂ ਨੂੰ ਮਿਲਦੀ ਹੈ, ਜਿਸ ਕਰਕੇ ਪੂਰੇ ਘਰ ਦਾ ਗੁਜ਼ਾਰਾ ਕਰਦੇ ਨੇ, ਉਸੇ ਵਿੱਚ ਹੀ ਬੱਚਿਆਂ ਦੀ ਫੀਸ ਭਰਦੇ ਨੇ। ਪਰਿਵਾਰ 'ਚ ਦੋ ਬੇਟੀਆਂ ਤੇ ਇੱਕ ਬੇਟਾ ਹੈ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ। ਪਰਿਵਾਰ ਹੱਥ ਜੋੜ ਕੇ ਲੋਕਾਂ ਅੱਗੇ ਮਦਦ ਦੀ ਗੁਹਾਰ ਲਗਾ ਰਿਹਾ ਹੈ। ਪੀੜਤ ਪਰਿਵਾਰ ਦਾ ਦੱਸਣਾ ਹੈ ਕਿ ਪਿਛਲੇ ਦਿਨੀ ਤੇਜ਼ ਬਾਰਿਸ਼ ਕਾਰਨ ਉਹਨਾਂ ਦਾ ਘਰ ਕੁਦਰਤੀ ਮਾਰ ਹੇਠ ਆ ਗਿਆ। ਜਿ- ਜਿਸ ਕਮਰੇ ਦੀ ਛੱਤ ਡਿੱਗੀ, ਉਸ ਕਮਰੇ ਦੇ ਵਿੱਚ ਉਸਦੇ ਬੱਚੇ ਪੜ੍ਹਾਈ ਕਰ ਰਹੇ ਸੀ, ਤਾਂ ਉਸੇ ਵਕਤ ਹੀ ਰਾਤ ਨੂੰ ਦਸ ਵਜੇ ਮਿੱਟੀ ਡਿੱਗਣੀ ਸ਼ੁਰੂ ਹੋਈ ਤਾਂ ਬੱਚੇ ਬਾਹਰ ਭੱਜਣਾ ਸ਼ੁਰੂ ਹੋਏ, ਤਾਂ ਉਸੇ ਵਕਤ ਹੀ ਛੱਤ ਡਿੱਗ ਪਈ, ਜਿਸ ਵਿੱਚ ਉਹਨਾਂ ਦੇ ਬੇਟੇ ਦੀ ਬਾਂਹ ਦੇ ਉੱਪਰ ਇੱਟ ਲੱਗੀ ਹੈ। ਫਿਲਹਾਲ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਲਓ ਜੀ।
ਹਾਂਜੀ, ਕੀ ਨਾਮ ਹੈ ਜੀ?
ਸਤਨਾਮ ਸਿੰਘ ਹੈ ਵੀਰ ਜੀ।
ਕਿਹੜੇ ਪਿੰਡ ਰਹਿੰਦੇ ਹੋ ਸਤਨਾਮ ਜੀ?
ਬਰਸਟ ਪਿੰਡ ਹੈ ਜੀ।
ਕੀ ਮਾਮਲਾ ਕੀ ਹੈ? ਛੱਤ ਕਿੱਦਾਂ ਗਿਰੀ ਹੈ?
ਇਹ ਵੀਰ ਜੀ ਆਪਣਾ ਬਾਰਸ ਸਵੇਰ ਤੋਂ ਸ਼ਾਮ ਤੱਕ ਪਈ ਗਈ, ਸ਼ਾਮ ਨੂੰ ਜਾ ਕੇ ਦਸ ਵਜੇ ਬਾਰਸ ਗਿਰ ਗਈ। ਜਦੋਂ ਪਾਣੀ ਜ਼ਿਆਦਾ ਆਪਣਾ ਵਜ਼ਨ ਹੋ ਗਿਆ ਜੀ, ਆਪਣਾ ਵਜ਼ਨ ਦੇ ਹਿਸਾਬ ਨਾਲ ਪੁਰਾਣੀ ਛੱਤ ਹੈ ਜੀ, ਕੱਚੀਆਂ ਛੱਤਾਂ ਨੇ ਜੀ, ਅਤੇ ਬੱਚੇ ਅੰਦਰ ਬੈਠੇ ਪੜ੍ਹਦੇ ਤੇ ਅਸੀਂ ਬਾਹਰ ਬੈਠੇ ਤੇ ਜੀ ਆਪਣਾ। ਅਤੇ ਜਦੋਂ ਆਪਣਾ ਗਿਰੀ, ਬੱਚਿਆਂ ਨੇ ਮਿੱਟੀ ਗਿਰਦੀ ਦੇਖੀ ਅਤੇ ਬੱਚੇ ਭੱਜ ਕੇ ਬਾਹਰ ਨਿਕਲ ਗਏ। ਆਪਣਾ ਲਾਈਟ ਆਟੋਮੈਟਿਕ ਕੱਟ ਗਈ, ਹਨੇਰਾ ਪੈ ਗਿਆ ਅੰਦਰ, ਸਾਨੂੰ ਫੋਨ ਦਾ ਵੀ ਨਹੀਂ ਪਤਾ ਲੱਗਿਆ ਜੀ। ਸਾਡੇ ਭਤੀਜੇ ਨੇ ਇੱਕ ਜਗ੍ਹਾ ਮੰਜੇ 'ਤੇ ਇਕੱਠੇ ਹੋ ਕੇ ਸਾਡਾ ਸਾਰਾ ਸਮਾਨ ਜੀ ਆਪਣਾ ਪੇਟੀ, ਅਲਮਾਰੀ, ਖਾਣ ਪੀਣ ਵਾਲਾ ਸਮਾਨ ਸਾਰੇ ਇਸੇ ਕਮਰੇ ਵਿੱਚ ਦੀ ਸਾਰੇ ਦੇ ਵਿੱਚ ਹੀ ਦਬ ਗਏ ਜੀ। ਅਤੇ ਵੀਰ ਜੀ ਆਪਣਾ ਅਸੀਂ ਹੁਣ ਆਪਣੇ ਭਤੀਜੇ ਦੇ ਘਰੇ ਰਹਿ ਰਹੇ ਉਸੇ ਦਿਨ ਤੋਂ ਜੀ ਆਪਣਾ।
ਮਕਾਨ ਕਿੰਨੇ ਟਾਈਮ ਪਹਿਲਾਂ ਬਣੇ ਹੋਏ ਇਹ?
ਇਹ ਮਕਾਨ ਬਣੇ ਹੋਏ ਜੀ ਮੁੰਡਾ ਜੀ ਸਾਡੇ ਸੁਰਤ ਤੋਂ ਪਹਿਲਾਂ ਦੇ ਬਣੇ ਜੀ, ਚਾਲੀ ਸਾਲ ਦੀ ਉਮਰ ਦਾ ਸਰ ਮੇਰੀ ਹੋ ਗਈ ਵੀਰ ਜੀ ਆਪਣਾ।
ਕਿੰਨੇ ਵਜੇ ਛੱਤ ਗਿਰੀ?
ਇਹ ਸੱਤ ਗਿਰੀ ਦਸ ਕੁ ਵਜੇ ਗਿਰੀ ਰਾਤ ਨੂੰ ਜੀ।
ਇਹ ਸ਼ੁਰੂ ਤੋਂ ਹੀ ਬਾਲੇ ਦੀ ਛੱਤ ਬਣੀ ਹੋਈ
ਕੌਣ ਕੌਣ ਮੌਜੂਦ ਹੈ?
ਹਾਂ, ਸ਼ੁਰੂ ਤੋਂ ਬਾਲਿਆਂ ਦੀ ਛੱਤ ਹੈ ਵੀਰ ਜੀ।
ਹੈ ਤੁਹਾਡੀ? ਪ੍ਰਸ਼ਾਸਨ ਨੂੰ ਇੰਨਾ ਫੰਡ ਆਉਂਦਾ, ਤੁਹਾਨੂੰ ਕਦੀ ਮਤਲਬ ਕੋਈ ਐਪਲੀਕੇਸ਼ਨ ਦਿੱਤੀ ਹੈ?
ਸਾਨੂੰ ਵੀਰ ਜੀ ਕਦੇ ਕੁਛ ਨਹੀਂ ਆਇਆ ਹੈਗਾ ਫਾਰਮ।
ਤੁਹਾਨੂੰ ਆਪਣੇ ਵੱਲੋਂ ਕੋਈ ਐਪਲੀਕੇਸ਼ਨ ਦਿੱਤੀ ਹੈ ਬਾਲੇ ਵਾਲੀ ਛੱਤ ਵਾਸਤੇ?
ਸਾਨੇ ਅਨਪੜ੍ਹ ਬੰਦੇ ਹਾਂ, ਸਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ। ਸਾਡੇ ਜਾਣੀ ਕਿ ਪੰਚਾਇਤਾਂ ਨੇ ਪਹਿਲਾਂ ਜਿਹੜਾ ਪੰਚਾਇਤਾਂ ਦੀਆਂ ਉਹਨਾਂ ਨੇ ਸਾਡੇ ਫਾਰਮ ਭਰਵਾਏ, ਪਰ ਸਾਨੂੰ ਅੱਜ ਤੱਕ ਕਦੇ ਸਾਡੇ ਪਿੰਡ 'ਚ ਕਦੇ ਇਹ ਕੰਮ ਹੋਇਆ ਨਹੀਂ ਜੀ ਕਦੇ ਕਿਸੇ ਨੂੰ।
ਸਰਪੰਚ ਪੰਚਾਇਤ ਨੂੰ ਤੁਸੀਂ ਇਤਲਾਹ ਦਿੱਤੀ ਹੋਈ ਹੈ?
ਹਾਂਜੀ ਹਾਂ, ਸਾਡੇ ਹੁਣ ਪੰਚਾਇਤ ਜਿਹੜੀ ਨਵੀਂ ਆਈ ਉਹ ਉਹਨੂੰ ਕਰਿਆ ਦੀ ਫੋਨ, ਉਹ ਕਹਿੰਦੇ ਵੀ ਅਸੀਂ ਕਰਾਂਗੇ ਆਪਣਾ ਆਵਾਂਗੇ। ਥੋੜ੍ਹਾ ਜਿਹਾ ਕਹਿੰਦੇ ਸੀ ਉਲਝੇ ਹੋਏ ਕਿਸੇ ਕੰਮ ਵਿੱਚ ਵੀ ਆਵਾਂਗੇ ਅਸੀਂ।
ਕਿੰਨੇ ਦਿਨ ਹੋ ਗਏ ਛੱਤ ਗਿਰੀ ਨੂੰ?
ਸੱਤ ਨੂੰ ਤਾਂ ਜੀ ਆਪਣਾ ਅੱਜ ਚੌਥਾ ਦਿਨ ਆ ਜੀ ਅੱਜ।
ਕੋਈ ਸਰਪੰਚ ਜਾਂ ਕੋਈ ਮੈਂਬਰ ਪਹੁੰਚਿਆ ਤੁਹਾਡੇ ਕੋਲ?
ਮੈਂਬਰ ਸਾਡੇ ਕੋਲ ਇੱਕ ਆਇਆ ਤੀ ਜੀ ਆਪਣਾ, ਸਰਪੰਚ ਨੂੰ ਅਸੀਂ ਕਰਿਆ ਤੀ ਫੋਨ, ਉਹ ਕਹਿੰਦਾ ਮੈਂ ਉਲਝਿਆ ਕਿਸੇ ਕੰਮ 'ਚ ਵੀ ਮੈਂ ਆਊਂਗਾ, ਵੀ ਆਪਣਾ ਫੋਟੋ ਫੋਟੋ ਪਾਵਾਂਗੇ, ਵੀ ਕੋਈ ਕਰਾਂਗੇ ਹੱਲ, ਕਿਹਾ ਤੀ ਜੀ ਉਹਨਾਂ ਨੇ ਸਾਨੂੰ।
ਹੁਣ ਕਿੱਦਾਂ ਦੀ ਸਰਕਾਰ ਨੂੰ ਕਿੱਦਾਂ ਦੀ ਹੈ?
ਬਸ ਸਾਨੂੰ ਇਹ ਹੈ ਜੀ ਹੁਣ ਆਪਣਾ ਗਰੀਬ ਬੰਦੇ ਹਾਂ, ਸਾਡੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ, ਕੋਈ ਸਾਡੀ ਮਦਦ ਕਰੀ ਜਾਵੇ, ਕੋਈ ਸਾਡੇ ਬਾਰੇ ਦੇਖਿਆ ਜਾਵੇ ਜੀ ਉਰੇ, ਅਤੇ ਆਪਣਾ ਕੋਈ ਸਾਡਾ ਟਾਈਮ ਕਢਾਇਆ ਜਾਵੇ ਜੀ ਉਰੋਂ ਆਪਣਾ।
ਕਿਤਨੇ ਕੁ ਕਮਰੇ ਆ ਤੁਹਾਡੇ ਇਦਾਂ ਦੇ ਬਾੜੇ ਦੇ?
ਸਾਡੇ ਉਰੇ ਹੈਗੇ ਸਾਡੇ ਵੀਹ ਪੱਚੀ ਘਰ ਤੇ ਸਾਡੇ ਆਪਦੇ ਆਪਦੇ ਸਾਡੇ ਚਾਚੇ ਤਾਇਆਂ ਦੇ ਆਪਦੇ ਘਰਾਂ ਦੇ ਜੀ, ਬਾਕੀ ਸਾਡੇ ਪਿੰਡ ਦੇ ਵਿੱਚ ਹੋਰ ਉੱਧਰ ਵੀ ਗਿਰੇ ਸਾਡੇ ਆਪਣਾ।
ਸਾਰੇ ਇਦਾਂ ਦੇ ਗਿਰ ਗਿਰਨ ਦੇ ਹਾਲਾਤ ਵਿੱਚ ਹੈ?
ਹਾਂਜੀ ਹਾਂ, ਗਿਰ ਗਿਰ ਵੀ ਗਏ ਨੇ ਜੀ ਕੁਛ ਵਿੱਚ ਅਤੇ ਕੁਛ ਗਿਰਨ ਦੇ ਹਾਲਾਤ 'ਚ ਆਪਣਾ ਗਿਰਨ ਵਾਲੇ ਨੂੰ ਤਿਆਰ ਨੇ ਜੀ ਕੁਛ। ਆਹ ਸਾਹਮਣੇ ਜੀ ਇੱਕ ਆਪਣੇ।
ਮੰਤਰੀ ਸਾਹਿਬ ਆਏ ਨਹੀਂ ਕਦੀ ਤੁਹਾਡੇ ਇੱਥੇ?
ਆਉਂਦੇ ਨੇ ਜੀ, ਪਹਿਲਾਂ ਆਏ ਤੇ ਜੀ ਆਪਣਾ ਅਤੇ ਕੋਈ ਉਹਨਾਂ ਨੇ ਕੋਈ ਦੇਖਿਆ ਨਹੀਂ, ਕਰਾਂਗੇ ਜੀ ਕਰਾਂਗੇ, ਬਸ ਇਹੀ ਗੱਲ ਕਹਿੰਦੇ। ਵੋਟਾਂ ਟਾਈਮ ਆਉਂਦੇ ਜੀ, ਉਦੋਂ ਅੱਗੇ ਪਿੱਛੇ ਕੋਈ ਨਹੀਂ ਆ ਕੇ।
ਪਿੰਡ 'ਚ ਬਾਲੇ ਦੀ ਛੱਤ ਕਿੰਨੇ ਕੁ ਘਰ ਹੈ ਜਿਹੜੇ, ਤੁਹਾਨੂੰ ਹੈ ਕੁਛ ਆਈਡੀਆ?
ਉਹ ਕਮ ਸੇ ਕਮ ਆਪਣਾ ਸੌ ਡੇਢ ਸੌ ਘਰ ਹੋਊਗਾ ਜੀ ਪੱਕਾ ਸਾਡਾ ਜਿਹੜਾ ਆਪਣਾ।
ਪਿੰਡ 'ਚ ਘਰ ਹੈ ਕਿੰਨੇ ਹੈ?
ਘਰ ਦੀ ਤਾਂ ਕੋਈ ਇੰਨੀ ਗਿਣਤੀ ਹੈ ਨਹੀਂ, ਪਰ ਇੰਨਾ ਕੁ ਪਤਾ ਵੀ ਸਾਡੇ ਘੱਟੋ ਘੱਟ ਸੌ ਘਰ ਜ਼ਰੂਰ ਹੈਗਾ ਜੀ ਆਪਣਾ।
ਸਾਰੇ ਲੇਬਰ ਤਬਕਾ ਹੈ?
ਹਾਂਜੀ ਹਾਂਜੀ।
ਠੀਕ ਹੈ। ਕੀ ਨਾਮ ਹੈ ਜੀ?
ਇਹ ਤੁਸੀਂ ਨਾ ਕੈਮਰੇ ਵੱਲ, ਇੱਕ ਮਿੰਟ, ਤੁਸੀਂ ਕੈਮਰੇ ਵੱਲ ਦੇਖਣਾ ਬਸ, ਠੀਕ ਹੈ ਨਾ? ਹੋਰ
ਠੀਕ ਹੈ।
ਇੱਧਰ ਦੇਖਣਾ ਖਾਲੀ ਬਸ।
ਕਿਤੇ ਨਹੀਂ ਦੇਖਣਾ ਗਾ। ਜੋ ਸਵਾਲ ਪੁੱਛ।
ਰੋਲ ਹੈ?
ਰੋਲਾ ਰੋਲਾ ਕਰੋ।
ਕੀ ਨਾਮ ਹੈ ਜੀ?
ਜਸਵੀਰ ਕੌਰ, ਬਰਸਟ ਪਿੰਡ ਹੈ ਜੀ।
ਕਿਹੜੇ ਪਿੰਡ ਰਹਿੰਦੇ ਹੋ? ਇਹ ਛੱਤ ਗਿਰੀ ਹੈ ਕਿ ਕਿੱਦਾਂ ਗਿਰੀ ਹੈ, ਮਾਮਲਾ ਕੀ ਹੈ?
ਇਹ ਵੀਰ ਜੀ ਮੀਂਹ 'ਚ ਗਿਰੀ ਹੈ ਜੀ। ਮੀਂਹ ਜ਼ਿਆਦਾ ਪੈਂਦਾ ਸੀਗਾ ਉੱਦਣ, ਰਾਤ ਨੂੰ ਗਿਰ ਗਿਆ ਜੀ। ਅਸੀਂ ਅੰਦਰ ਬੱਚੇ ਬੈਠੇ ਸੀ ਜੀ ਅਤੇ ਉੱਤੋਂ ਮਿੱਟੀ ਚੜ੍ਹਨ ਲੱਗ ਗਈ, ਬੱਚੇ ਭੱਜ ਕੇ ਬਾਹਰ ਨਿਕਲੇ, ਮੁੰਡੇ ਦੇ ਲੱਗੀ ਮਾੜੀ ਜਿਹੀ ਇੱਟ ਇਹਦੇ 'ਤੇ ਬਾਂਹ 'ਤੇ, ਅਤੇ ਬੱਚੇ ਬਾਹਰ ਨਿਕਲ ਗਏ। ਫਿਰ ਦੜ ਦੇ ਕੇ ਸਾਰਾ ਗਿਰ ਗਿਆ ਜੀ। ਫਿਰ ਅਸੀਂ ਗੁਆਂਢੀਆਂ ਦੇ ਘਰੇ ਗਏ, ਗੁਆਂਢੀਆਂ ਨੂੰ ਫੋਨ ਕਰਿਆ ਸਾਨੂੰ ਵੀ ਤੁਸੀਂ ਵੀ ਇੱਥੇ ਗਿਰ ਜਾਓ, ਮਰ ਜਾਓਗੇ, ਬਾਹਰ ਨਿਕਲਿਓ। ਅਸੀਂ ਬਾਹਰ ਗਏ ਜੀ, ਉੱਧਰ ਵਗ ਗਏ। ਬੱਚੇ ਅੱਧੇ ਇਹਨਾਂ ਦੇ ਗੁਆ ਮੁੰਡੇ ਦੇ ਪਾਏ ਸਾਨੇ, ਅੱਧੇ ਅਸੀਂ ਉੱਧਰ ਪਏ ਜੀ ਸਾਡੇ ਭਤੀਜੇ ਦੇ ਘਰੇ। ਉੱਧਰ ਰਾਤ ਕੱਟੀ ਅਸੀਂ। ਹੁਣ ਕੱਲ੍ਹ ਸਮਾਨ ਕੱਢਿਆ ਸਾਰਾ ਵੀਰ ਜੀ, ਸਾਰਾ ਨੁਕਸਾਨ ਹੋ ਗਿਆ ਜੀ ਸਾਡਾ, ਕੱਪੜਾ ਲੀੜਾ ਸਾਰਾ।
ਕਿਤਨਾ ਕੁ ਨੁਕਸਾਨ ਮੰਨਦੇ ਹੋ?
ਸਾਰੇ ਹੀ ਜੀ, ਸੌਦਾ ਪੱਤਾ ਸਾਰਾ ਮੇਰਾ ਇੱਧਰ ਪਿਆ ਸੀ ਜੀ, ਪੇਟੀ, ਅਲਮਾਰੀ, ਸਾਰਾ ਕੁਛ ਇੱਧਰ ਹੀ ਸੀ ਜੀ। ਬੈੱਡ ਟੁੱਟ ਗਿਆ ਜੀ, ਮੰਜਾ ਟੁੱਟ ਗਿਆ, ਸਾਰਾ ਨੁਕਸਾਨ ਹੋ ਗਿਆ।
ਪੰਚ ਸਰਪੰਚ ਹਰੀ ਕੋਈ ਆਏ ਨਹੀਂ? ਤੁਸੀਂ ਉਹਨਾਂ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਪੁੱਛਿਆ ਤੀ ਜੀ, ਕਿਹਾ ਤੀ, ਫੋਨ ਕਰਕੇ ਦੱਸਿਆ ਤੀ, ਸਰਪੰਚ ਨੇ ਜਾਇਆ ਨਹੀਂ।
ਆਏ ਨਹੀਂ ਹਲੇ?
ਹਜੇ ਨਹੀਂ ਜੀ।
ਕਿਤਨੇ ਦਿਨ ਹੋ ਗਿਆ ਛੱਤ ਗਿਰੇ ਨੂੰ?
ਚਾਰ ਦਿਨ ਹੋ ਗਏ।
ਤੇ ਹਲੇ ਤੱਕ ਨਹੀਂ ਆਏ?
ਨਾ ਜੀ, ਆਏ ਨਹੀਂ ਜੀ। ਉਹ ਉਹਨਾਂ ਨੂੰ ਫੋਨ ਕਰਿਆ ਤੀ, ਉਹ ਕਹਿੰਦੇ ਕੋਈ ਨਾ ਜੀ, ਦੇਖਦੇ ਹਾਂ, ਕਰਦੇ ਹਾਂ, ਫੋਟੋ ਫੋਟੋ ਪਾ ਦਾਂਗੇ ਆ ਕਿਹਾ।
ਜਿੱਦਾਂ ਪੰਜਾਬ ਸਰਕਾਰ ਵੱਲੋਂ ਬਾਲੇ ਛੱਤ ਵਾਸਤੇ ਅਪਲਾਈ ਕੀਤਾ ਜਾਂਦਾ, ਤੁਹਾਡੇ ਵੱਲੋਂ ਕੀਤਾ ਗਿਆ?
ਹਾਂਜੀ, ਫਾਰਮ ਭਰੇ ਹੋਏ ਨੇ। ਫਾਰਮ ਤਾਂ ਜੀ ਬਹੁਤ ਵਾਰੀ ਭਰਾ ਤੇ ਸਾਡੇ ਆਇਆ ਕੁਛ ਨਹੀਂ ਹੈਗਾ ਜੀ। ਫਾਰਮ ਬਹੁਤ ਵਾਰੀ ਭਰੇ ਨੇ।
ਹੁਣ ਪੰਚ ਸਰਪੰਚ ਵੱਲੋਂ ਭਰਾਏ ਜਾਂਦੇ ਆ ਤੁਹਾਡੇ?
ਪਤਾ ਨਹੀਂ, ਸਾਡੀ ਮੇਟ ਆ ਜਿਹੜੀ ਨਰੇਗਾ ਵਾਲੀ, ਉਹ ਭਰ ਕੇ ਲੈ ਕੇ ਗਈ ਹੈ।
ਕੰਮ ਕਾਰ ਕੀ ਕਰਦੇ ਤੁਸੀਂ?
ਅਸੀਂ ਜੀ ਨਰੇਗਾ 'ਚ ਵੀ ਕੰਮ ਕਰਦੇ ਹਾਂ ਜੀ, ਦਿਹਾੜੀ ਦਿਹੂੜੀ ਵਗ ਜਾਂਦੇ ਹਾਂ, ਦਿਹਾੜੀ ਦਿਹੂੜੀ ਕਰਦੇ ਹਾਂ ਜੀ ਖੇਤ ਬੰਨੇ।
ਹੁਣ ਸਰਕਾਰ ਨੂੰ ਕਿੱਦਾਂ ਦੀ ਹੈਲਪ ਮੰਗਦੇ ਹੋ ਤੁਸੀਂ?
ਅਸੀਂ ਐਂ ਕਹਿੰਦੇ ਜੀ, ਸਾਨੂੰ ਜੇ ਹੈਲਪ ਕਰ ਦੇਣ ਮਾੜੀ ਮੋਟੀ, ਸਾਡਾ ਘਰ ਪੈ ਜੇ। ਅਸੀਂ ਲੋਕਾਂ ਦੇ ਘਰੇ ਸਮਾਨ ਖੰਡਾਇਆ ਹੋਇਆ ਜੀ, ਗੁਆਂਢੀਆਂ ਦੇ, ਕੋਈ ਕਿਤੇ ਪਿਆ, ਹੁਣ ਸਾਰਾ ਘਰ ਤੋਂ ਬਾਹਰ ਹੋਏ ਪਏ ਆ।
ਪਿੰਡ ਵਿੱਚ ਕਿੰਨੇ ਮਕਾਨ ਹੈ ਜੋ ਇਦਾਂ ਦੇ ਹੀ ਹੈ?
ਵੀਰ ਜੀ, ਬਹੁਤ ਘਰ ਨੇ ਸਾਡੇ ਕੱਚੇ ਘਰ ਹੋਣੇ ਜੀ, ਖਾਸੇ ਘਰ ਹੈਗੇ ਨੇ ਜੀ, ਗਰੀਬ ਆ ਸਾਰੇ,
ਫਿਰ ਵੀ ਅੰਦਾਜ਼ਾ?
ਠੀਕ
ਝੂਰਾਂ ਵਿਹੜੇ ਵੀ, ਬਾਜੀਗਰਾਂ ਵਿਹੜੇ ਵੀ, ਗਰੀਬ ਆ ਜੀ, ਕੱਚੀਆਂ ਛੱਤਾਂ ਨੇ ਸਾਡੀਆਂ।
ਠੀਕ।
ਠੀਕ।